ਭਰਾਵਾ, ਅੱਜ ਕੱਲ ਜਿਹੜੀ ਆਪਾਂ ਚੈਟਿੰਗ ਹੀ ਨਹੀਂ ਕਰਦੇ ਇੰਗਲਿਸ਼ ਤੋਂ ਪੰਜਾਬੀ ਜੀ ਚ ਲਿਖਦੇ, ਇੰਗਲਿਸ਼ ਚ ਹੋ ਜਾਂਦਾ, ਪੰਜਾਬੀ ਜੀ ਲਿਖੀ ਤੁਰੀ ਆਉਣੇ, ਸਮਝ ਨਹੀਂ ਆਉਂਦੀ ਕੀ ਕੁਝ ਹੋਈ ਜਾਂਦਾ ਕੀ ਕੁਝ ਨਹੀਂ। ਇਹਨੇ ਨਾ ਬੇੜਾ ਹੀ ਗਰਕ ਕਰਤਾ। ਮੇਰੇ ਨਾਲ ਦੀ ਗੱਲ ਸੁਣ ਲਓ ਕੁੱਕੜ ਦੀ। ਤੇ ਕੁੱਕੜ ਜਾ ਵੜਿਆ ਉੱਥੇ ਬੈਂਕ 'ਚ ਇੰਟਰਵਿਊ ਦੇਣ। ਬੌਸ ਦੇ ਸਾਹਮਣੇ ਬੈਠਾ ਸੀ, ਬੌਸ ਦੀ ਪਈ ਸੀ ਚੈੱਕ ਬੁੱਕ ਟੇਬਲ ਤੇ। ਬੌਸ ਨੂੰ ਬੌਸ ਨੂੰ ਕਹਿੰਦਾ ਕਹਿੰਦਾ ਸਾਰਾ ਉਹਦੀ ਚੀਕੂ ਬੁੱਕ ਪਰੇ ਰੱਖ। ਬੌਸ ਨੂੰ ਕਹਿੰਦਾ, ਸਾਰਾ ਉਹਦੀ ਚੀਕੂ ਬੁੱਕ ਪਰੇ ਰੱਖ ਲਓ। ਬੌਸ ਨੇ ਧੱਕੇ ਮਾਰ ਮਾਰ ਕੱਢ, ਕਹਿੰਦਾ ਅਨਪੜਾ ਚੀਕੂ ਬੁੱਕ, ਕਹਿੰਦਾ ਅਨਪੜਾ ਚੀਕੂ ਬੁੱਕ ਨਹੀਂ ਹੁੰਦੀ, ਚੈੱਕ ਬੁੱਕ ਹੁੰਦੀ। ਉਹਨੂੰ ਪਤਾ ਲੱਗ ਗਿਆ ਮੇਰਾ ਮਲੀਆ ਮੇਟ ਹੋਇਆ ਪਿਆ ਹੈਗਾ। ਅੱਕ ਕੇ ਭਰਾਵਾ ਮੇਰੇ ਕੋਲ ਹੀ ਆ ਗਿਆ, ਕਹਿੰਦਾ ਯਾਰ ਹੁਣ ਮੈਂ ਕੀ ਕਰਾਂ? ਮੈਂ ਕਿਹਾ ਤੂੰ ਪੜ੍ਹਿਆ ਲਿਖਿਆ ਤਾਂ ਬਹੁਤ ਹੈਗਾ, ਤੇਰੇ ਕੰਮ ਕੋਈ ਪੜ੍ਹਾਈ ਪੜੂਈ ਵਾਲਾ ਹਿਸਾਬ ਚ ਆਊਗਾ। ਫਿਰ ਮੈਂ ਉਹਨੂੰ ਆਖਿਆ ਨਾ, ਮੈਂ ਕਿਹਾ ਇੰਸਟੀਚਿਊਟ ਖੋਲ ਲਾ। ਪਹਿਲਾਂ ਉਹਨੂੰ ਇੰਸਟੀਚਿਊਟ ਨਾ ਕਹਿਣਾ ਆਵੇ। ਇੰਸਟੀਚਿਊਟ ਦਾ ਨਾਮ ਰੱਖੀ ਬੈਠਾ ਟੋਪਰ ਇੰਸਟੀਚਿਊਟ। ਉਹਦੇ ਕੋਲੇ ਅੱਠ ਬੱਚੇ ਲੱਗੇ ਸੀ, ਅੱਠੇ ਦੇ ਅੱਠੇ ਫੇਲ ਆ। ਕੀ ਕਰੇ ਵਿਚਾਰਾ? ਕੋਈ ਸਲਾਹ ਹੈਗੀ ਤਾਂ ਦੱਸ ਦੋ। ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਡੇਰੀ ਡੂਰੀ ਖੋਲ ਲਾ, ਤੇਰੇ ਵੱਸੋਂ ਬਾਹਰ। ਕਰਿਓ ਵੀ ਕਮੈਂਟ ਜੇ ਕੋਈ ਹੈਗਾ ਤਾਂ ਕੰਮ ਧਿਆਨ ਚ, ਉਹਨੂੰ ਖੋਲ ਲੂਗਾ ਵਿਚਾਰਾ।